ਉਹ ਸਾਨੂੰ ਗਲਤ ਫਿਰ ਅੱਗੇ ਦਿਖਾ ਰਹੇ ਆ, ਲੋਕੀ ਸਾਨੂੰ ਫਿਰ ਵੀ ਦੇਖ ਕੇ ਆ ਰਹੇ ਆ ਨਾ।
ਲੱਗਦਾ ਕਿ ਕਿਤੇ ਨਾ ਕਿਤੇ ਇੱਕ ਜੈਲਸੀ ਆਪਾਂ ਕਹਿ ਸਕਦੇ, ਇੱਕ ਚਿੜਨ ਜਿਹੜੀ ਕਹਿ ਸਕਦੇ ਆ।
ਆਪ ਕੁਛ ਕਰਨਾ ਨਹੀਂ, ਕਿਸੇ ਨੂੰ ਕਰਨ ਨਹੀਂ ਦੇਣਾ, ਉਹ ਕੰਮ ਉਹਨਾਂ ਦਾ ਆ।
ਹਾਂ। ਬਿਲਕੁਲ, ਇੱਕ ਅਲੱਗ ਹੀ ਪਹਿਚਾਣ ਜਿਹੜੀ ਹੈ ਤੁਹਾਡੀ ਬਣ ਗਈ ਹੈ।
ਅਤੇ
ਲੋਕਾਂ ਨੂੰ ਐਂ ਲੱਗਦਾ ਹੋਣਾ ਕਿ ਇਹਨਾਂ ਦੀ ਕੁਛ ਨਾ ਕਰਦੇ ਹੋਏ ਵੀ ਇੱਕ ਵੱਖਰੀ ਪਹਿਚਾਣ ਲੈ ਕੇ ਬੈਠੇ ਆ। ਲੱਗਦਾ ਕਿ ਜੈਲਸੀ ਪੁਆਇੰਟ ਹੈ।
ਮੈਂ ਰੋਸਟਰਾਂ ਨੂੰ ਦੇਖਦਾ ਹੀ ਨਹੀਂ।
ਹੂੰ।
ਦੂਜੀ ਗੱਲ ਇਹ ਆ ਵੀ ਜੋ ਕਰਦੇ ਕਰੀ ਜਾਂਦੇ, ਸਾਨੂੰ ਲੋਕ ਪਸੰਦ ਕਰਦੇ, ਸਭ ਤੋਂ ਵੱਡੀ ਗੱਲ ਉਹ ਬਸ।
ਹੂੰ।
ਬਸ ਦੂਜਾ ਮਾਲਕ ਜਿੰਦਾ ਰੱਖੇ ਤਾਂ ਫਿਰ
ਸਾਨੂੰ ਇੰਸਟਾਗ੍ਰਾਮ ਤੇ YouTube ਵੱਲੋਂ ਬਹੁਤ ਪਿਆਰ ਮਿਲਿਆ ਹੈ।
ਬਹੁਤ ਪਿਆਰ ਮਿਲਿਆ।
ਹੂੰ।
ਬਾਕੀ ਮਾਲਕ ਵਧੀਆ 2-3 ਸਾਲ ਹੋਰ ਜਿੰਦਾ ਰੱਖੇ ਇਹਨਾਂ ਦੇ, ਸਾਰਿਆਂ ਦੇ ਮੂੰਹ ਬੰਦ ਕਰਕੇ ਜਾਵਾਂਗੇ ਇੱਕ ਵਾਰੀ।
ਕਿਆ ਬਾਤ ਹੈ। ਤੇ ਇਹ ਦੱਸੋ ਮੈਮ, ਹੁਣ ਬਹੁਤ ਛੋਟੀ ਉਮਰ ਹੈ ਤੁਹਾਡੀ, ਬਹੁਤ ਕੁਝ ਦੇਖ ਲਿਆ ਹੈ ਨਾ, ਬਹੁਤ ਚੜਾਈ ਵੀ ਵੇਖ ਲਈ ਹੈ। ਕਿੰਨੇ ਕੁ ਪ੍ਰਾਊਡ ਫੀਲ ਹੁੰਦਾ ਜਦੋਂ ਨਿਕਲਦੇ ਹੋ ਬਾਜ਼ਾਰ ਦੇ ਵਿੱਚ, ਇੱਕ ਅਲੱਗ ਹੀ ਪਹਿਚਾਣ ਬਣ ਗਈ ਹੈ, ਉਹ ਕਹਿੰਦੇ ਜਗਪ੍ਰੀਤ ਆ ਗਈ, ਚਲੋ ਫੋਟੋ ਹੀ ਲੈ ਲੈਂਦੇ ਆ, ਮੈਮ ਮੈਂ ਤੁਹਾਡੇ ਵਲੋਗਿੰਗ ਦੇਖਦੀ ਹਾਂ, ਮੈਮ ਤੁਹਾਨੂੰ ਮੈਂ ਇੱਦਾਂ ਫੋਲੋ ਕਰਦੀ ਹਾਂ, ਮੈਮ ਤੁਹਾਡਾ ਬੇਬੀ ਕਿੱਦਾਂ ਹੈ, ਜਦੋਂ ਇੱਦਾਂ ਦੇ ਕੁਐਸਚਨ ਕਿੰਨੇ ਕੁ ਪ੍ਰਾਊਡ ਫੀਲ ਹੁੰਦਾ ਆਪਣੇ ਆਪ 'ਚ?
ਬਹੁਤ ਵਧੀਆ ਹੁੰਦਾ ਵੀ ਮੇਰਾ ਨਾ ਇੱਕ ਡਰੀਮ, ਮੈਂ ਨਾ ਇੱਕ ਕੁੜੀਆਂ ਦੀ ਫੋਟੋ ਦੇਖਦੀ ਹੁੰਦੀ ਸੀ, ਯਾਰ ਇਹਨਾਂ ਨਾਲ ਫੋਟੋ ਖਿਚਾਉਂਦੇ, ਮੇਰੇ ਨਾਲ ਵੀ ਫੋਟੋ ਖਿਚਾਉਣ ਕੋਈ।
ਹਾਂ।
ਬੜੇ ਲੋਕੀ ਫੋਟੋ ਖਿਚਾਉਂਦੇ, ਦੀਦੀ ਫੋਟੋ ਖਿਚਾ ਲਓ, ਮੈਂ ਤਾਂ ਆਪ ਕਿੱਦਾਂ, ਮੈਂ ਕਿਹਾ ਠੀਕ ਆ। ਅਸੀਂ ਨਾ ਜਦੋਂ ਕੱਲ੍ਹ ਬੱਸ 'ਚ ਗਏ ਸੀ, ਇੱਕ ਦੋ ਕੁੜੀਆਂ ਸੀ, ਉਹ ਬੱਸ ਉਹ ਮੂਹਰੇ ਬੈਠੀਆਂ, ਉੱਠ ਕੇ ਸਾਡੇ ਕੋਲ ਆਈਆਂ, ਕਹਿੰਦੀਆਂ ਦੀਦੀ ਵੀਡੀਓ ਬਣਾਉਣੀ ਆ, ਤੁਸੀਂ ਬਹੁਤ ਸੋਹਣੇ ਆ, ਇੱਦਾਂ।
ਹੂੰ। ਹੂੰ।
ਵਧੀਆ ਲੱਗਦਾ ਵੀ ਸਾਨੂੰ ਲੋਕੀ ਜਾਣਦੇ ਆ, ਪਹਿਚਾਣਦੇ ਆ, ਵੀ ਸਾਨੂੰ ਮੰਨਦੇ ਆ ਵੀ ਅਸੀਂ ਸਟਾਰ ਆ।
ਹੂੰ। ਹਾਂ।